ਪਿਆਰੇ ਵਿਦਿਆਰਥੀਓ, ਅੱਜ ਆਪਾਂ ਜਨ ਸੰਚਾਰ ਦੇ ਮਾਧਿਅਮਾਂ ਵਿੱਚੋਂ ਚਿੱਤਰ ਮਾਧਿਅਮ ਕਰਾਂਗੇ। ਪਹਿਲਾਂ ਆਪਾਂ ਚਿੱਤਰ ਮਾਧਿਅਮ ਬਾਰੇ ਸਮਝਦੇ ਹਾਂ, ਇਹ ਹੁੰਦੇ ਕੀ ਆ। ਜਨ ਸੰਚਾਰ ਵਿੱਚ ਚਿੱਤਰ ਮਾਧਿਅਮ ਉਹ ਮਾਧਿਅਮ ਹਨ ਜਿਨ੍ਹਾਂ ਰਾਹੀਂ ਜਾਣਕਾਰੀ ਚਿੱਤਰਾਂ, ਚਾਰਟਾਂ, ਡਾਇਗਰਾਮਾਂ ਅਤੇ ਤਸਵੀਰਾਂ, ਵੀਡੀਓਆਂ ਦੇ ਰੂਪ ਵਿੱਚ ਦਿੱਤੀ ਜਾਂਦੀ ਹੈ। ਜਨ ਸੰਚਾਰ ਦੇ ਚਿੱਤਰ ਮਾਧਿਅਮ ਵਿੱਚ ਜਿਹੜੀ ਜਾਣਕਾਰੀ ਆ, ਉਹ ਸਾਨੂੰ ਵੀਡੀਓਆਂ, ਡਾਇਗਰਾਮਾਂ, ਚਿੱਤਰਾਂ, ਤਸਵੀਰਾਂ ਰਾਹੀਂ ਦਿੱਤੀ ਜਾਂਦੀ ਆ। ਇਹ ਮਾਧਿਅਮ ਸੂਚਨਾ ਨੂੰ ਦ੍ਰਿਸ਼ਟੀਗਤ ਰੂਪ ਵਿੱਚ ਪੇਸ਼ ਕਰਨ ਲਈ ਵਰਤੇ ਜਾਂਦੇ ਆ। ਠੀਕ ਆ ਜੀ। ਜਿਹੜੇ ਚਿੱਤਰ ਮਾਧਿਅਮ ਆ, ਉਹ ਕੀ ਆ? ਦ੍ਰਿਸ਼ਟੀਗਤ ਰੂਪ ਵਿੱਚ ਸੂਚਨਾ ਨੂੰ ਪੇਸ਼ ਕਰਦੇ ਆ। ਜਿੱਦਾਂ ਅਸੀਂ ਉਹਨੂੰ ਦੇਖ ਕੇ ਸਾਨੂੰ ਸੂਚਨਾ ਦਾ ਪਤਾ ਲੱਗ ਜਾਂਦਾ। ਇਹਦੀਆਂ ਕਿਸਮਾਂ ਆਪਾਂ ਕਰਦੇ ਹਾਂ। ਪਹਿਲੀ ਕਿਸਮ ਹੈਗੀ ਇਹਦੀ ਫੋਟੋਗ੍ਰਾਫੀ। ਫੋਟੋਗ੍ਰਾਫੀ ਨਾ ਸਿਰਫ ਕਲਾ ਹੈ, ਸਗੋਂ ਜਨ ਸੰਚਾਰ ਲਈ ਪ੍ਰਭਾਵਸ਼ਾਲੀ ਮਾਧਿਅਮ ਵੀ ਹੈ। ਇਸ ਰਾਹੀਂ ਅਸਲ ਜਿਸ ਜੀਵਨ ਦੀਆਂ ਤਸਵੀਰਾਂ ਖਿੱਚ ਕੇ ਸੂਚਨਾ ਪੇਸ਼ ਕੀਤੀ ਜਾਂਦੀ ਹੈ। ਇਹ ਸੱਚਾਈ ਨੂੰ ਦਰਸਾਉਣ ਦਾ ਸ਼ਕਤੀਸ਼ਾਲੀ ਸਾਧਨ ਹੈ। ਦੇਖੋ, ਜਿਹੜਾ ਫੋਟੋਗ੍ਰਾਫੀ ਹੈ, ਇਹ ਸੱਚਾਈ ਨੂੰ ਦਰਸਾਉਣ ਦਾ ਸ਼ਕਤੀਸ਼ਾਲੀ ਸਾਧਨ ਹੈ। ਇੱਕ ਤਾਂ ਸਾਨੂੰ ਕਿਸੇ ਨੇ ਬੋਲ ਕੇ ਗੱਲ ਦੱਸਣੀ, ਦੂਜੀ ਸਾਨੂੰ ਫੋਟੋ ਦਿਖਾਲ ਦੇਣੀ। ਤਾਂ ਜਿਹੜੀ ਫੋਟੋ ਅਸੀਂ ਦੇਖ ਲੈਣੀ ਆ, ਉਹਦੇ ਵਿੱਚ ਕਿਤੇ ਨਾ ਕਿਤੇ ਸੱਚਾਈ ਦਾ ਜਿਹੜਾ ਉਹ ਅੰਸ਼ ਹੁੰਦਾ ਵਾ। ਠੀਕ ਆ। ਬੋਲ ਕੇ ਦੱਸੀ ਜਾਣ ਵਾਲੀ ਗੱਲ ਸਾਨੂੰ ਉਨੀ ਸੱਚ ਨਹੀਂ ਲੱਗਦੀ। ਇਹਦੀ ਦੂਜੀ ਕਿਸਮ ਹੈ ਡਾਇਗਰਾਮ। ਗੁੰਝਲਦਾਰ ਸਿਧਾਂਤਾਂ ਅਤੇ ਸਮੂਹਾਂ ਨੂੰ ਸੌਖੇ ਤਰੀਕੇ ਨਾਲ ਪੇਸ਼ ਕਰਨ ਲਈ ਡਾਇਗਰਾਮ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਜਾਣਕਾਰੀ ਨੂੰ ਸਧਾਰਨ ਅਤੇ ਦ੍ਰਿਸ਼ਮਾਨ ਰੂਪ ਵਿੱਚ ਪੇਸ਼ ਕਰਨ ਦਾ ਮਹੱਤਵਪੂਰਨ ਸਾਧਨ ਹੈ। ਇਸ ਨਾਲ ਜਾਣਕਾਰੀ ਨੂੰ ਯਾਦ ਰੱਖਣ ਵਿੱਚ ਮਦਦ ਮਿਲਦੀ ਹੈ। ਦੇਖੋ, ਜਿੱਦਾਂ ਮੰਨ ਲਓ ਹੁਣ ਪਾਰਟਸ ਆਫ ਬਾਡੀ ਆ, ਉਹ ਡਾਇਗਰਾਮ ਹੋ ਗਈ ਮਨੁੱਖੀ ਸਰੀਰ ਦੀ। ਜਦੋਂ ਸਾਨੂੰ ਉਸ ਤੋਂ ਪਤਾ ਲੱਗਦਾ ਕਿ ਇਹ ਸਾਡੀ ਕੀ ਆ, ਕੂਹਣੀ ਆ, ਇਹ ਸਿਰ ਆ, ਤਾਂ ਇੱਦਾਂ ਇਸ ਸੂਚਨਾ ਨੂੰ, ਜਾਣਕਾਰੀ ਨੂੰ ਸੌਖੇ ਢੰਗ ਨਾਲ ਹੀ ਯਾਦ ਕੀਤਿਆਂ ਜਾ ਸਕਦਾ ਅਤੇ ਜਾਣਕਾਰੀ ਲੰਬੇ ਸਮੇਂ ਤੱਕ ਸਾਨੂੰ ਯਾਦ ਰਹਿੰਦੀ ਆ। ਅੱਗੇ ਚਾਰਟ ਅਤੇ ਗ੍ਰਾਫ। ਚਾਰਟ ਅਤੇ ਗ੍ਰਾਫ ਚਿੱਤਰ ਮਾਧਿਅਮ ਦਾ ਮਹੱਤਵਪੂਰਨ ਰੂਪ ਹਨ। ਇਹ ਅੰਕੜੇ ਅਤੇ ਡਾਟਾ ਦਿਖਾਉਣ, ਜਿਹੜਾ ਚਾਰਟ ਇਹ ਮਹੱਤਵਪੂਰਨ ਰੂਪ ਆ, ਇਹ ਅੰਕੜੇ ਅਤੇ ਡਾਟਾ ਦਿਖਾਉਣ ਲਈ ਇਸਤੇਮਾਲ ਕੀਤੇ ਜਾਂਦੇ ਹਨ। ਇਹ ਅੰਕੜਿਆਂ ਨੂੰ ਦ੍ਰਿਸ਼ਮਾਨ ਰੂਪ ਵਿੱਚ ਪੇਸ਼ ਕਰਕੇ ਸਮਝਣਯੋਗ ਬਣਾਉਂਦੇ ਹਨ। ਇਹਨਾਂ ਦੀ ਵਰਤੋਂ ਸਿੱਖਿਆ, ਵਿਗਿਆਪਨ, ਵਪਾਰ ਅਤੇ ਸਰਕਾਰੀ ਰਿਪੋਰਟਾਂ ਬਣਾਉਣ ਲਈ ਕੀਤੀ ਜਾਂਦੀ ਹੈ। ਦੇਖੋ, ਚਾਰਟ ਵਾ, ਤੁਸੀਂ ਮੈਥ ਵਿੱਚ ਪਾਈ ਚਾਰਟ ਦੇਖੇ ਹੋਣੇ ਆ, ਬਾਰ ਗ੍ਰਾਫ ਦੇਖੇ ਹੋਣੇ ਆ। ਇਹ ਜਿਹੜੇ ਚਾਰਟ ਵਾ, ਇਹ ਕੀ ਕਰਦੇ ਆ? ਸਾਨੂੰ ਸੂਚਨਾਵਾਂ ਨੂੰ, ਅੰਕੜਿਆਂ ਨੂੰ ਸਮਝਣ ਵਿੱਚ ਸਾਡੀ ਮਦਦ ਕਰਦੇ ਆ। ਠੀਕ ਆ। ਅਤੇ ਅੰਕੜਿਆਂ ਨੂੰ ਦ੍ਰਿਸ਼ਮਾਨ ਰੂਪ ਵਿੱਚ ਪੇਸ਼ ਕਰਦੇ ਆ। ਠੀਕ ਆ। ਜਿਹੜੇ ਚਾਰਟ ਜਾਂ ਗ੍ਰਾਫ ਆ, ਉਹ ਮੈਥ ਦੇ ਖੇਤਰ ਵਿੱਚ, ਅਤੇ ਵਿਗਿਆਨ, ਵਪਾਰ, ਸਰਕਾਰੀ ਰਿਪੋਰਟਾਂ ਦੇ ਖੇਤਰ ਵਿੱਚ ਯੂਜ਼ ਕੀਤੇ ਜਾਂਦੇ ਆ। ਅੱਗੇ ਹੈਗਾ ਇਲਸਟ੍ਰੇਸ਼ਨ। ਇਲਸਟ੍ਰੇਸ਼ਨ ਉਹ ਚਿੱਤਰ ਹੈ ਜੋ ਕਿਸੇ ਵਿਸ਼ੇ, ਲੇਖ, ਕਹਾਣੀ ਜਾਂ ਜਾਣਕਾਰੀ ਨੂੰ ਦ੍ਰਿਸ਼ਮਾਨ ਢੰਗ ਨਾਲ ਦਰਸਾਉਂਦਾ ਹੈ, ਤਾਂ ਜੋ ਪੜ੍ਹਨ ਵਾਲਾ ਉਸ ਨੂੰ ਆਸਾਨੀ ਨਾਲ ਸਮਝ ਸਕੇ। ਖਬਰਾਂ ਜਾਂ ਲੇਖਾਂ ਨੂੰ ਆਕਰਸ਼ਕ ਬਣਾਉਣ ਲਈ ਇਸ ਮਾਧਿਅਮ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਤੁਸੀਂ ਮੰਨ ਲਓ ਨਾ, ਪਿਆਸਾ ਕਾਂ ਦੀ ਕਹਾਣੀ ਪੜ੍ਹਦੇ ਹਾਂ, ਉਹਦੇ ਵਿੱਚ ਸਾਨੂੰ ਇੱਕ ਫੋਟੋ ਦਿੱਤੀ ਹੁੰਦੀ ਸੀ, ਘੜੇ ਉੱਤੇ ਕਾਂ ਬੈਠਾ ਹੁੰਦਾ ਸੀ, ਕੋਲ ਕੰਕਰ ਪਏ ਹੁੰਦੇ ਸੀ, ਠੀਕ ਆ। ਇਸ ਤਰ੍ਹਾਂ ਸਾਨੂੰ ਜਾਣਕਾਰੀ ਸਮਝਣ ਵਿੱਚ ਆਸਾਨੀ ਹੁੰਦੀ ਆ, ਠੀਕ ਆ। ਅਗਲੀ ਕਿਸਮ ਆ ਵੀਡੀਓ ਮਾਧਿਅਮ। ਵੀਡੀਓ ਮਾਧਿਅਮ ਚਿੱਤਰ ਮਾਧਿਅਮ ਦਾ ਸਭ ਤੋਂ ਪ੍ਰਭਾਵਸ਼ਾਲੀ ਅਤੇ ਆਧੁਨਿਕ ਰੂਪ ਹੈ। ਇਸ ਰਾਹੀਂ ਚਲਦੇ ਚਿੱਤਰ, ਆਵਾਜ਼ ਅਤੇ ਸੰਗੀਤ ਦੀ ਮਦਦ ਨਾਲ ਜਾਣਕਾਰੀ, ਮਨੋਰੰਜਨ ਅਤੇ ਸਿੱਖਿਆ ਨੂੰ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ। ਇਸ ਦੁਆਰਾ ਪ੍ਰਾਪਤ ਜਾਣਕਾਰੀ ਦਾ ਪਾਠਕਾਂ ਦੇ ਮਨ 'ਤੇ ਲੰਬੇ ਸਮੇਂ ਤੱਕ ਪ੍ਰਭਾਵ ਰਹਿੰਦਾ ਹੈ। ਦੇਖੋ, ਵੀਡੀਓ ਮਾਧਿਅਮ ਰਾਹੀਂ ਜੋ ਵੀ ਅਸੀਂ ਜਾਣਕਾਰੀ ਦੇਖਦੇ ਹਾਂ, ਉਹਦਾ ਸਾਡੇ 'ਤੇ ਬਹੁਤ ਲੰਬੇ ਸਮੇਂ ਤੱਕ ਪ੍ਰਭਾਵ ਰਹਿੰਦਾ। ਅਸੀਂ ਕੋਈ ਫਿਲਮ ਦੇਖ ਲੈਂਦੇ ਹਾਂ, ਸਾਨੂੰ ਉਹਦੀ ਸਟੋਰੀ ਬਹੁਤ ਲੰਬੇ ਸਮੇਂ ਤੱਕ ਯਾਦ ਰਹਿੰਦੀ, ਠੀਕ ਆ। ਵੀਡੀਓ ਮਾਧਿਅਮ ਵਿੱਚ ਅੱਗੇ ਹੈ ਟੈਲੀਵਿਜ਼ਨ, ਫਿਲਮਾਂ, ਠੀਕ ਆ। ਟੈਲੀਵਿਜ਼ਨ ਸਮਾਚਾਰ, ਮਨੋਰੰਜਨ ਅਤੇ ਸਿੱਖਿਆ ਲਈ ਇੱਕ ਪ੍ਰਮੁੱਖ ਚਿੱਤਰ ਮਾਧਿਅਮ ਹੈ। ਇਹ ਵਿਭਿੰਨ ਚੈਨਲਾਂ ਦੁਆਰਾ ਬਹੁਤ ਸਾਰੀ ਜਾਣਕਾਰੀ ਅਤੇ ਮਨੋਰੰਜਨ ਮੁਹੱਈਆ ਕਰਵਾਉਂਦਾ ਹੈ, ਠੀਕ ਆ। ਜਿਹੜਾ ਟੈਲੀਵਿਜ਼ਨ ਆ, ਸਾਨੂੰ ਜਾਣਕਾਰੀ ਵੀ, ਮਨੋਰੰਜਨ ਵੀ ਅਤੇ ਸਿੱਖਿਆ ਵੀ ਮੁਹੱਈਆ ਕਰਵਾਉਂਦਾ। ਇਸੇ ਤਰ੍ਹਾਂ ਫਿਲਮਾਂ ਚਿੱਤਰ ਮਾਧਿਅਮ ਦਾ ਸਭ ਤੋਂ ਪ੍ਰਭਾਵਸ਼ੀਲ ਅਤੇ ਲੋਕਪ੍ਰਿਯ ਚਿੱਤਰ ਮਾਧਿਅਮ ਦਾ ਰੂਪ ਹੈ, ਜਿਨ੍ਹਾਂ ਵਿੱਚ ਚਲਦੇ ਚਿੱਤਰਾਂ ਰਾਹੀਂ ਵਿਚਾਰ, ਕਲਾ, ਕਹਾਣੀ, ਸੰਦੇਸ਼ ਪ੍ਰਗਟ ਕੀਤਾ ਜਾਂਦਾ ਹੈ। ਚਿੱਤਰ ਮਾਧਿਅਮ ਦੇ ਲਾਭ ਕੀ ਆ, ਹੁਣ ਅਸੀਂ ਉਹ ਕਰਾਂਗੇ। ਪਹਿਲਾ ਕੀ ਆ? ਦ੍ਰਿਸ਼ਟੀਗਤ ਸਿੱਖਣ। ਚਿੱਤਰ ਮਾਧਿਅਮ ਰਾਹੀਂ ਵਿਦਿਆਰਥੀ ਕੀ ਆ, ਉਹ ਕੀ ਆ, ਦੇਖ ਕੇ ਸਿੱਖਦੇ ਆ, ਠੀਕ ਆ। ਇਹ ਕੀ ਆ, ਸਿੱਖਣ ਦੇ ਤਜਰਬੇ ਨੂੰ ਵਧਾਉਂਦਾ ਵਾ, ਠੀਕ ਆ। ਵਿਦਿਆਰਥੀ ਚਿੱਤਰਾਂ ਰਾਹੀਂ ਬਹੁਤ ਜ਼ਿਆਦਾ ਅਤੇ ਜਲਦੀ ਚੀਜ਼ਾਂ ਨੂੰ ਸਮਝਦੇ ਆ। ਦੂਜਾ, ਸੂਚਨਾ ਦਾ ਸਪਸ਼ਟੀਕਰਨ। ਦੇਖੋ, ਚਿੱਤਰ ਮਾਧਿਅਮ ਰਾਹੀਂ ਜਟਿਲ ਜਾਣਕਾਰੀ ਆ, ਉਹਨੂੰ ਆਸਾਨੀ ਨਾਲ ਸਮਝਿਆ ਜਾਂਦਾ ਵਾ। ਤਸਵੀਰਾਂ, ਚਾਰਟਾਂ, ਗ੍ਰਾਫਾਂ ਰਾਹੀਂ ਕੀ ਆ, ਸੂਚਨਾ ਦਾ ਸਪਸ਼ਟੀਕਰਨ ਹੁੰਦਾ, ਇਹ ਸੂਚਨਾ ਨੂੰ ਸਪਸ਼ਟ ਬਣਾਉਂਦੇ। ਧਿਆਨ ਆਕਰਸ਼ਿਤ ਕਰਨਾ। ਦੇਖੋ, ਕਿਸੇ ਕਹਾਣੀ ਵਿੱਚ ਜੇ ਚਿੱਤਰ ਹੋਊਗੇ ਤਾਂ ਕੀ ਆ, ਪਾਠਕਾਂ ਦਾ ਧਿਆਨ ਆਕਰਸ਼ਿਤ ਹੁੰਦਾ। ਜੇ ਖਬਰਾਂ ਵਿੱਚ ਵੀ ਕਿਸੇ ਘਟਨਾ ਦੀ ਜੇ ਫੋਟੋ ਛਾਪੀ ਗਈ ਆ, ਤਾਂ ਪਾਠਕ ਜ਼ਿਆਦਾ ਰੁਚੀ ਲੈ ਕੇ ਉਹਨੂੰ ਪੜ੍ਹਦੇ ਆ। ਇਹ ਧਿਆਨ ਆਕਰਸ਼ਿਤ ਵੀ ਕਰਦਾ ਪਾਠਕਾਂ ਦਾ ਚਿੱਤਰ ਮਾਧਿਅਮ। ਅੱਗੇ ਵਿਸ਼ਵਾਸਯੋਗਤਾ। ਦੇਖੋ, ਫੋਟੋਆਂ, ਦ੍ਰਿਸ਼ਾਂ ਅਤੇ ਚਿੱਤਰਾਂ ਦੁਆਰਾ ਦਿੱਤੀ ਜਾਣੀ ਕਾ ਜਾਣਕਾਰੀ ਨਾਲ ਲੋਕਾਂ ਵਿੱਚ ਜਿਹੜੀ ਆ ਵਿਸ਼ਵਾਸਯੋਗਤਾ ਜਾਣਕਾਰੀ ਪ੍ਰਤੀ ਉਹ ਜ਼ਿਆਦਾ ਵੱਧਦੀ ਆ।
ਲੋਕ ਉਸ ਗੱਲ 'ਤੇ ਵਿਸ਼ਵਾਸ ਕਰਦੇ ਆ ਜੇਕਰ ਨਾਲ ਕੋਈ ਦ੍ਰਿਸ਼ ਜਾਂ ਕੋਈ ਵੀਡੀਓ ਖਬਰ ਵਿੱਚ ਪੇਸ਼ ਕੀਤੀ ਜਾਂਦੀ ਆ। ਅੱਗੇ ਹੈ ਕਲਪਨਾਸ਼ੀਲਤਾ। ਚਿੱਤਰ ਮਾਧਿਅਮ ਕਲਪਨਾਸ਼ੀਲਤਾ ਨੂੰ ਵਧਾਉਂਦੇ ਆ ਪਾਠਕਾਂ ਦੀ ਨੂੰ। ਚਿੱਤਰਾਂ ਰਾਹੀਂ ਕਲਪਨਾ ਸੋਚ ਨੂੰ ਪ੍ਰਗਟ ਕਰਨ ਜਾਂ ਵਿਕਸਿਤ ਕਰਨ ਵਿੱਚ ਸਹਾਇਤਾ ਮਿਲਦੀ ਹੈ, ਠੀਕ ਆ। ਇਹ ਸਾਡੀ ਕਲਪਨਾਤਮਕ ਸੋਚ ਨੂੰ ਵਧਾਉਂਦੇ ਆ। ਸੂਚਨਾ ਦੀ ਪ੍ਰਮਾਣਿਕਤਾ। ਚਿੱਤਰਾਂ ਰਾਹੀਂ ਹੈ ਜਿਹੜੀ ਜਾਣਕਾਰੀ ਦੇ ਪ੍ਰਮਾਣਿਕ ਹੋਣ ਦਾ ਪਤਾ ਲੱਗਦਾ। ਚਿੱਤਰਾਂ ਰਾਹੀਂ ਮਿਲਣ ਵਾਲੀ ਸੂਚਨਾ ਸੱਚੀ, ਭਰੋਸੇਯੋਗ ਅਤੇ ਤੱਥਾਂ 'ਤੇ ਆਧਾਰਿਤ ਹੁੰਦੀ ਹੈ। ਸੰਵੇਦਨਸ਼ੀਲਤਾ ਅਤੇ ਰੁਚੀ। ਚਿੱਤਰਾਂ ਅਤੇ ਚਾਰਟਾਂ ਦੀ ਵਰਤੋਂ ਸਿੱਖਣ ਦੀ ਪ੍ਰਕਿਰਿਆ ਨੂੰ ਬਿਹਤਰ ਬਣਾਉਂਦੀ ਹੈ, ਜਿਸ ਨਾਲ ਪਾਠਕਾਂ ਦੀ ਰੁਚੀ ਵੱਧਦੀ ਹੈ। ਇਹ ਉਹਨਾਂ ਨੂੰ ਸਿੱਖਣ ਵਿੱਚ ਜ਼ਿਆਦਾ ਭਾਗੀਦਾਰੀ ਕਰਨ ਵਿੱਚ ਪ੍ਰੇਰਿਤ ਕਰਦੇ ਹਨ, ਠੀਕ ਆ। ਜਿਹੜੇ ਸੰਵੇਦਨਸ਼ੀਲਤਾ ਅਤੇ ਰੌਚਕਤਾ ਜਿਹੜੇ ਤੱਤ ਆ, ਉਹ ਸਿੱਖਣ ਵਿੱਚ ਮਦਦ ਕਰਦੇ ਆ, ਠੀਕ ਆ। ਜਟਿਲ ਵਿਚਾਰਾਂ ਦੀ ਸਹੀ ਵਿਆਖਿਆ। ਚਿੱਤਰ ਮਾਧਿਅਮ ਦੇ ਜ਼ਰੀਏ ਜਟਿਲ ਵਿਗਿਆਨਿਕ ਅਤੇ ਸਮਾਜਿਕ ਵਿਚਾਰਾਂ ਨੂੰ ਆਸਾਨ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ, ਜਿਸ ਨਾਲ ਵਿਦਿਆਰਥੀਆਂ ਦੀ ਸਮਝ ਬਿਹਤਰ ਹੁੰਦੀ ਹੈ। ਸੂਚਨਾ ਦਾ ਤੇਜ਼ ਸੰਚਾਰ। ਦੇਖੋ, ਸੂਚਨਾ ਦਾ ਜਿਹੜਾ ਤੇਜ਼ ਸੰਚਾਰ, ਇੱਕ ਚਿੱਤਰ ਮਾਧਿਅਮ ਜਾਂ ਪੋਸਟਰ ਬਹੁਤ ਸਾਰੇ ਲੋਕਾਂ ਤੱਕ ਇੱਕੋ ਵਾਰ ਵਿੱਚ ਸੂਚਨਾ ਪਹੁੰਚਾ ਸਕਦਾ ਹੈ। ਇਹ ਸੰਚਾਰ ਦਾ ਤੇਜ਼ੀ ਨਾਲ ਸੂਚਨਾ ਪ੍ਰਦਾਨ ਕਰਨ ਵਾਲਾ ਮਾਧਿਅਮ ਹੈ। ਉਦਾਹਰਨ ਦੇ ਤੌਰ 'ਤੇ ਤੁਸੀਂ ਦੇਖੋ, ਜਿਹੜੇ ਪੈਂਫਲੇਟ ਵਾ, ਉਹ ਕੀ ਆ, ਅਖਬਾਰਾਂ ਨਾਲ ਜਿਹੜੀ ਸੂਚਨਾ ਵਾ, ਐਡਵਰਟੀਜ਼ਮੈਂਟ ਵਾ, ਉਹ ਕੀ ਆ, ਦੂਰ ਦੂਰ ਤੱਕ ਕਰ ਦਿੰਦੇ ਆ ਇੱਕ ਦਿਨ ਵਿੱਚ ਹੀ। ਇਹ ਸੀ ਆਪਣਾ ਚਿੱਤਰ ਮਾਧਿਅਮ ਜਨ ਸੰਚਾਰ ਦੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।